ਤੁਸੀਂ ਕੱਲ੍ਹ ਪਰਸੋਂ ਦੀਆਂ ਅਖਬਾਰਾਂ 'ਚ ਖਬਰਾਂ ਪੜ੍ਹੀਆਂ ਹੋਣਗੀਆਂ। ਪਟਿਆਲੇ ਜੇਲ੍ਹ ਦੇ ਵਿੱਚ ਇੱਕ ਸਾਬਕਾ ਪੁਲਿਸ ਅਫਸਰ ਸੂਬਾ ਸਿੰਘ, ਜਿਹਦੇ ਨਾਮ ਦੇ ਨਾਲ ਸੂਬਾ ਸਰਹੰਦ ਲੱਗਦਾ ਸੀ। ਮੈਂ ਥੋੜ੍ਹਾ ਜਿਹਾ ਉਹਦੇ ਬਾਰੇ ਦੱਸ ਦੇਵਾਂ। ਵੀਹ ਬੇਗੁਨਾਹ ਸਿੱਖ ਨੌਜਵਾਨਾਂ ਨੂੰ ਕਤਲ ਕਰਨ ਦਾ ਦੋਸ਼ ਸੀ ਉਹਦੇ ਤੇ, ਜਿਨ੍ਹਾਂ ਨੌਜਵਾਨਾਂ ਦਾ ਕੋਈ ਦੋਸ਼ ਨਹੀਂ ਸੀ। ਬੇਦੋਸ਼ੇ ਮਾਵਾਂ ਦੇ ਪੁੱਤ ਘਰਾਂ ਤੋਂ ਚੁੱਕੇ ਤੇ ਤਸ਼ੱਦਦ ਕਰ ਕਰਕੇ ਮਾਰ ਦਿੱਤੇ। ਤੇ ਤਸ਼ੱਦਦ ਵੀ ਕਿਵੇਂ ਦਾ ਕੀਤਾ? ਬਾਬਾ ਚਰਨ ਸਿੰਘ ਦਾ ਨਾਮ ਸੁਣਿਆ? ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਬੜੇ ਧਰਮੀ ਮਹਾਂਪੁਰਸ਼। ਉਹ, ਉਹਨਾਂ ਦਾ ਭਰਾ, ਇੱਕ ਛੋਟਾ ਭਰਾ, ਇੱਕ ਉਹਨਾਂ ਦਾ ਸਾਥੀ, ਕੁਛ ਰਿਸ਼ਤੇਦਾਰ, ਉਹ ਸ਼ਹੀਦ ਤਾਂ ਕੀਤੇ, ਪਰ ਜਿਵੇਂ ਬਾਬੇ ਚਰਨ ਸਿੰਘ ਨੂੰ ਸ਼ਹੀਦ ਕੀਤਾ ਨਾ, ਕਿਤੇ ਸੰਨ ਉੱਨੀ ਸੌ ਸਤਾਨਵੇਂ ਦਾ ਇੰਗਲਿਸ਼ ਦਾ ਸਪੋਕਸਮੈਨ ਮੈਗਜ਼ੀਨ ਪੜ੍ਹ ਕੇ ਵੇਖ ਲਿਓ। ਚਰਨ ਸਿੰਘ ਗੁਰਦੁਆਰਿਆਂ ਦੇ ਵਿੱਚ ਕਾਰ ਸੇਵਾ ਕਰਾਉਣ ਵਾਲੇ, ਉਹਨਾਂ ਦੀਆਂ ਦੋਵਾਂ ਲੱਤਾਂ ਨੂੰ ਰੱਸੇ ਬੰਨੇ, ਇੱਕ ਪਾਸੇ ਇੱਕ ਜੀਪ, ਇੱਕ ਪਾਸੇ ਦੂਸਰੀ ਜੀਪ, ਦੋਵਾਂ ਜੀਪਾਂ ਨੂੰ ਤੋਰ ਦਿੱਤਾ ਤੇ ਬਾਬੇ ਚਰਨ ਸਿੰਘ ਨੂੰ ਵਿੱਚੋਂ ਪਾੜ ਕੇ ਦੋ ਹਿੱਸੇ ਕਰ ਦਿੱਤਾ। ਇਸ ਤਰ੍ਹਾਂ ਕੀਤਾ। ਅੱਜ ਜੇਲ੍ਹ ਦੇ ਵਿੱਚ ਸਾਡਾ ਇੱਕ ਨੌਜਵਾਨ ਬੰਦ ਸੀ, ਇਹਨਾਂ ਪੁਲਿਸ ਅਧਿਕਾਰੀਆਂ ਵੱਲੋਂ ਉਹਦੇ ਉੱਪਰ ਹਮਲਾ ਕੀਤਾ ਗਿਆ, ਸਰਦਾਰ ਸੰਦੀਪ ਸਿੰਘ ਦੇ ਉੱਪਰ। ਆਪਣੇ ਬਚਾਅ ਦੇ ਵਿੱਚ ਉਹਨੇ ਕੋਈ ਰੱਖਿਆਤਮਕ ਪੱਖ ਅਪਣਾਇਆ ਹੋਵੇਗਾ, ਉਹਦੀ ਮੌਤ ਹੋ ਗਈ। ਪਰ ਮੈਨੂੰ ਇੱਕ ਗੱਲ ਵਧੀਆ ਲੱਗੀ, ਇਹ ਬੰਦਾ ਕਿਸੇ ਸਮੇਂ ਇਹ ਕਿਹਾ ਕਰਦਾ ਸੀ, ਤੁਸੀਂ ਮੇਰੇ ਜ਼ਬਰ ਨੂੰ ਵੇਖ ਕੇ ਸੂਬਾ ਸਰਹੰਦ ਭੁੱਲ ਜਾਓਗੇ, ਤਾਂ ਹੀ ਇਹਨੂੰ ਸੂਬਾ ਸਰਹੰਦ ਕਹਿੰਦੇ। ਨੌਜਵਾਨਾਂ ਨੂੰ ਮਾਰਦਾ ਸੀ, ਬੇਗੁਨਾਹਾਂ ਨੂੰ ਕਤਲ ਕਰਦਾ ਸੀ ਤੇ ਨਾਲ ਕਿਹਾ ਕਰਦਾ ਸੀ ਕਿ ਮੇਰੇ ਜ਼ੁਲਮਾਂ ਨੂੰ ਵੇਖ ਕੇ ਤੁਹਾਨੂੰ ਸੂਬਾ ਸਰਹੰਦ ਭੁੱਲ ਜਾਣਾ, ਤੁਹਾਨੂੰ ਇਹ ਸੂਬਾ ਯਾਦ ਰਹੂਗਾ। ਮੰਨਿਆ ਜਾ ਰਿਹਾ ਜਾਂ ਸੁਣਨ ਦੇ ਵਿੱਚ ਆਇਆ ਕਿ ਅੱਜ ਮੌਤ ਹੋਈ ਨੂੰ ਚਾਰ ਪੰਜ ਦਿਨ ਹੋ ਗਏ ਨੇ, ਕਿਸੇ ਗ੍ਰੰਥੀ ਸਿੰਘ ਨੇ ਅੰਤਮ ਅਰਦਾਸ ਕਰਨ ਦੀ ਹਾਮੀ ਵੀ ਨਹੀਂ ਭਰੀ। ਇਹ ਜਿਹੜੇ ਲੋਕ ਇਸ ਤਰ੍ਹਾਂ ਦੇ ਨਾਲ ਮਨੁੱਖਤਾ ਦੇ ਉੱਪਰ ਜ਼ੁਲਮ ਕਰਦੇ ਨੇ, ਇਹਨਾਂ ਦੇ ਅੰਤ ਵੀ ਫਿਰ ਇਸੇ ਤਰ੍ਹਾਂ ਦੇ ਹੁੰਦੇ ਨੇ। ਕਿਉਂਕਿ ਮੇਰੇ ਗੁਰਦੇਵ ਪਾਤਸ਼ਾਹ ਦਾ ਇਹ ਵੀ ਫਰਮਾਨ ਹੈ ਨਾ, ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਦੰਡ ਦਿਓ। ਸੋ ਉਹ ਜਿਹੜਾ ਦੰਡ ਦੇਣਾ ਹੁੰਦਾ ਹੈ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਰਮਾਤਮਾ ਨੇ ਕੋਈ ਵਿਧ ਹੀ ਬਣਾਉਣੀ ਹੁੰਦੀ। ਸੋ ਗੁਰੂ ਬਖਸ਼ਿਸ਼ ਕਰੇ, ਅਸੀਂ ਜਿੰਨੇ ਵੀ ਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ, ਇਹ ਅਰਦਾਸ ਤੇ ਗੁਰੂ ਦੇ ਕੋਲੋਂ ਇਹ ਬਖਸ਼ਿਸ਼ ਲੈ ਕੇ ਉੱਠਣ ਦਾ ਯਤਨ ਕਰੀਏ ਕਿ ਅਸੀਂ ਕਦੀ ਕਿਸੇ ਬੇਗੁਨਾਹ ਦਾ ਦਿਲ ਨਾ ਦੁਖਾਈਏ, ਅਸੀਂ ਸਰਬੱਤ ਦੇ ਭਲੇ ਦੇ ਸੰਕਲਪ ਤੇ ਚੱਲੀਏ। ਬਸ ਜੇ ਕੋਈ ਸਾਡੀ ਇੱਜ਼ਤ ਅਣਖ ਨੂੰ ਵਿਗਾੜਦਾ ਤੇ ਫਿਰ ਗੁਰੂ ਬਾਬੇ ਨੇ ਸਾਡੀ ਝੋਲੀ 'ਚ ਵੀ ਉਪਦੇਸ਼ ਪਾਇਆ ਕਿ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ।
ਫਿਰ ਸਾਨੂੰ ਵੀ ਇਹ ਉਪਦੇਸ਼ ਜਿਹੜਾ ਹਰ ਵੇਲੇ ਯਾਦ ਰੱਖਣਾ ਚਾਹੀਦਾ। ਸੋ ਇਹ ਸੀ ਗੁਰੂ ਦੇਵ ਪਾਤਸ਼ਾਹ ਨੇ ਜਿਹੜੀ ਸਾਨੂੰ ਇਹ ਗੱਲ ਕਹੀ ਹੈ ਨਾ ਕਿ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਇਹ ਵੀ ਸਾਨੂੰ ਗੁਰੂ ਪਾਤਸ਼ਾਹ ਦਾ ਉਪਦੇਸ਼ ਹੈ ਔਰ ਇਸ ਉਪਦੇਸ਼ ਦੇ ਵਿੱਚੋਂ ਅਸੀਂ ਆਪਣਾ ਇੱਕ ਇਤਿਹਾਸ ਸਿਰਜ ਕੇ ਦੱਸਿਆ। ਉਹ ਇਤਿਹਾਸ ਅਸੀਂ ਪਹਿਲਾਂ ਵੀ ਸਿਰਜਿਆ, ਉਹ ਇਤਿਹਾਸ ਅਸੀਂ ਅੱਜ ਵੀ ਸਿਰਜ ਰਹੇ। ਸਿੰਘਾਂ ਦਾ ਇੱਕ ਜਥਾ, ਇਸ ਜਥੇ ਦੀ ਅਗਵਾਈ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਸਰਦਾਰ ਚੜ੍ਹਤ ਸਿੰਘ ਕਰ ਰਹੇ ਸੀ। ਜੰਗਲ ਦੇ ਵਿੱਚੋਂ ਬਾਹਰ ਨਿਕਲਿਆ, ਵਿਸਾਖੀ ਦਾ ਦਿਨ ਸੀ। ਸਾਰੇ ਜਥੇ ਦੇ ਸਿੰਘਾਂ ਨੇ ਸਲਾਹ ਕੀਤੀ ਕਿ ਕਿਸੇ ਨੇੜੇ ਗੁਰਦੁਆਰਾ ਸਾਹਿਬ ਜਾ ਕੇ ਵਿਸਾਖੀ ਦਾ ਪੁਰਬ ਮਨਾਇਆ ਜਾਵੇ। ਰਹਿ ਜੰਗਲਾਂ 'ਚ ਰਹੇ ਸੀ, ਸਿਰਾਂ ਦੇ ਮੁੱਲ ਪੈ ਰਹੇ ਸੀ। ਲਾਹੌਰ ਦਾ ਹਾਕਮ ਜ਼ਕਰੀਆ ਖਾਨ ਸੀ, ਮੁਲਤਾਨ ਦਾ ਹਾਕਮ ਲਖਪਤ ਰਾਏ ਦਾ ਭਰਾ ਜਸਪਤ ਰਾਏ ਸੀ ਤੇ ਲਾਹੌਰ ਦਾ ਨਾਇਬ ਲਖਪਤ ਰਾਏ ਸੀ। ਸੋ ਵੇਖਿਆ ਕਿ ਨੇੜੇ ਗੁਰਦੁਆਰਾ ਸਾਹਿਬ ਹੈ, ਨੇੜੇ ਸੀ ਗੁਰਦੁਆਰਾ ਰੋੜੀ ਸਾਹਿਬ ਪਾਕਿਸਤਾਨ ਦੇ ਵਿੱਚ ਅੱਜ। ਸਿੰਘਾਂ ਦਾ ਜਥਾ ਨਿਕਲਿਆ ਤੇ ਰੋੜੀ ਸਾਹਿਬ ਗੁਰਦੁਆਰੇ ਦੇ ਬਾਹਰ ਆ ਗਏ। ਇਹ ਉਦੋਂ ਸੂਬਾ ਮੁਲਤਾਨ ਦੇ ਅਧੀਨ ਪੈਂਦਾ ਸੀ ਤੇ ਸੂਬਾ ਮੁਲਤਾਨ ਦਾ ਜਿਹੜਾ ਮੁਖੀ ਹੈ ਉਹ ਲਖਪਤ ਰਾਏ ਦਾ ਭਰਾ ਜਸਪਤ ਰਾਏ ਸੀ। ਜਸਪਤ ਰਾਏ ਨੂੰ ਕਿਸੇ ਨੇ ਜਾ ਕੇ ਖਬਰ ਦਿੱਤੀ ਕਿ ਸਿੰਘਾਂ ਦਾ ਇੱਕ ਜਥਾ ਇੱਥੇ ਆ ਗਿਆ। ਉਹਨੇ ਉਸੇ ਵੇਲੇ ਆਪਣੀ ਘੋੜਸਵਾਰ ਫੌਜੀ ਲਏ ਤੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੋਲ ਜਾ ਕੇ ਘੇਰਾ ਪਾ ਲਿਆ। ਇਸ ਸਰਦਾਰ ਚੜ੍ਹਤ ਸਿੰਘ ਨੇ ਜਸਪਤ ਰਾਏ ਨੂੰ ਵੇਖਿਆ ਤੇ ਕਹਿੰਦੇ, ਵੇਖ ਜਸਪਤ ਰਾਏ, ਅਸੀਂ ਲੜਨ ਨਹੀਂ ਆਏ, ਅਸੀਂ ਜੰਗਲ ਦੇ ਵਿੱਚ ਸੀ, ਅੱਜ ਖਾਲਸੇ ਦਾ ਪ੍ਰਗਟ ਦਿਹਾੜਾ ਹੈ, ਅਸੀਂ ਗੁਰਦੁਆਰਾ ਸਾਹਿਬ ਆਏ ਹਾਂ, ਅਸੀਂ ਇੱਥੇ ਲੰਗਰ ਤਿਆਰ ਕਰਨਾ ਹੈ, ਅਸੀਂ ਕੀਰਤਨ ਕਰਨਾ ਹੈ, ਅਸੀਂ ਇਕੱਠਿਆਂ ਲੰਗਰ ਛਕਣਾ ਹੈ, ਉਪਰੰਤ ਅਰਦਾਸ ਕਰਨੀ ਹੈ ਤੇ ਵਾਪਸ ਜੰਗਲ 'ਚ ਚਲੇ ਜਾਣਾ ਹੈ। ਨਾ ਅਸੀਂ ਲੜਨ ਆਏ, ਨਾ ਅਸੀਂ ਕੋਈ ਮਾਹੌਲ ਖਰਾਬ ਕਰਨ ਵਾਸਤੇ ਆਏ ਤੇ ਨਾ ਸਾਡੀ ਤੇਰੇ ਨਾਲ ਅਜੇ ਤੱਕ ਕੋਈ ਦੁਸ਼ਮਣੀ ਹੈ। ਇਸ ਕਰਕੇ ਨਿਸ਼ਚਿੰਤ ਹੋ ਕੇ ਆਪਣੇ ਮਹਿਲ ਦੇ ਵਿੱਚ ਚਲਾ ਜਾ, ਅਸੀਂ ਇੱਥੇ ਕੀਰਤਨ ਕਰਕੇ ਅਰਦਾਸ ਕਰਕੇ ਲੰਗਰ ਛਕ ਕੇ ਵਾਪਸ ਚਲੇ ਜਾਣਾ। ਕਈ ਵਾਰੀ ਬੰਦਾ ਜਦੋਂ ਇੰਨੀ ਨਿਮਰਤਾ ਤੇ ਦਲੀਲ ਦੇ ਨਾਲ ਗੱਲ ਕਰਦਾ ਹੈ ਨਾ, ਤੇ ਹੰਕਾਰੀ ਬੰਦਾ ਉਸ ਨੂੰ ਕਮਜ਼ੋਰੀ ਸਮਝ ਲੈਂਦਾ ਹੈ। ਸਰਦਾਰ ਚੜ੍ਹਤ ਸਿੰਘ ਨੂੰ ਜਸਪਤ ਰਾਏ ਵੰਗਾਰ ਕੇ ਕਹਿੰਦਾ ਕਹਿੰਦਾ ਉਹ ਸਿੱਖਾ, ਜਾਣਾ ਕਿ ਫਿਰ ਤੋਰਾਂ ਇੱਥੋਂ ਤੁਹਾਨੂੰ? ਇਹ ਵੇਖ ਲਿਓ, ਮੇਰੇ ਅੱਗੇ ਭੱਜਦਿਆਂ ਤੁਹਾਡੇ ਕੋਲੋਂ ਘੋੜੇ ਵੀ ਨਹੀਂ ਸਾਂਭੇ ਜਾਣੇ ਤੇ ਤੇ ਮੈਂ ਤੁਹਾਡੇ ਕੇਸਾਂ ਦੀਆਂ ਰੱਸੀਆਂ ਵੱਟ-ਵੱਟ ਕੇ ਤੁਹਾਡੇ ਘੋੜੇ ਬੰਨਣੇ।
ਜਦੋਂ ਇਹ ਗੱਲ ਉਹਦੀ ਜ਼ਬਾਨ ਤੋਂ ਸੁਣੀ ਤੇ ਫਿਰ ਮੇਰੇ ਗੁਰੂ ਬਾਬੇ ਦਾ ਹੁਕਮ ਕਿ ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜਦੋਂ ਕੇਸਾਂ ਦੇ ਬਾਰੇ ਇਹ ਗੱਲ ਕਹਿ ਦਿੱਤੀ ਤੇ ਸਰਦਾਰ ਚੜ੍ਹਤ ਸਿੰਘ ਕਹਿੰਦੇ, ਕਰਾੜਾ ਰੁਕ ਜਾ ਹੁਣ। ਫਿਰ ਜਸਪਤ ਰਾਏ ਨਹੀਂ ਕਿਹਾ, ਫਿਰ ਕਿਹਾ ਕਰਾੜਾ, ਉਹ ਕਰਾੜਾ ਰੁਕ ਜਾ, ਤੂੰ ਆਪਣੀ ਗੱਲ ਤੇ ਕਹਿ ਦਿੱਤੀ ਹੈ ਨਾ, ਹੁਣ ਖਾਲਸੇ ਦਾ ਜਵਾਬ ਲੈ ਜਾ। ਅਜੇ ਇਹ ਸ਼ਬਦ ਸਰਦਾਰ ਚੜ੍ਹਤ ਸਿੰਘ ਦੇ ਮੂੰਹ ਦੇ ਵਿੱਚ ਸੀ ਤੇ ਸਰਦਾਰ ਨਿਭਾਊ ਸਿੰਘ ਚੜ੍ਹਿਆ ਹਾਥੀ ਦੇ ਉੱਪਰ, ਕੀਤਾ ਤੇਗ ਦਾ ਵਾਰ ਤੇ ਜਸਪਤ ਰਾਏ ਦਾ ਸਿਰ ਲਾਹ ਕੇ ਜ਼ਮੀਨ ਤੇ ਸੁੱਟ ਦਿੱਤਾ।
ਗਰਕ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਅਮਰ ਸ਼ਹੀਦ ਬਾਬਾ ਨਿਭਾਊ ਸਿੰਘ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਜ਼ਮੀਨ ਤੇ ਸੁੱਟ ਦਿੱਤਾ ਸਿਰ। ਫੌਜਾਂ ਭੱਜ ਗਈਆਂ, ਧੜ ਲੈ ਕੇ ਚਲੇ ਗਏ। ਘਰ ਦੇ ਵਿੱਚ ਜਦੋਂ ਜਾ ਕੇ ਧੜ ਰੱਖਿਆ ਤੇ ਅੰਤਮ ਰਸਮਾਂ ਕਰਾਉਣ ਦੇ ਵਾਸਤੇ ਆਪਣੇ ਪੁਜਾਰੀ ਨੂੰ ਬੁਲਾਇਆ। ਇਹਨਾਂ ਦਾ ਪੁਜਾਰੀ ਸੀ ਕਿਰਪਾ ਰਾਮ ਗੁਸਾਈ, ਬੱਦੋਕੀ ਗੁਸਾਈਆਂ ਦਾ ਰਹਿਣ ਵਾਲਾ। ਜਦੋਂ ਉਸ ਨੇ ਲਾਸ਼ ਦੇ ਉੱਪਰੋਂ ਕੱਪੜਾ ਚੁੱਕਿਆ ਤੇ ਸਿਰ ਹੀ ਹੈ ਨਹੀਂ ਸੀ। ਉਹ ਪਰਿਵਾਰ ਨੂੰ ਕਹਿੰਦਾ, ਇਹਦੀਆਂ ਅੰਤਮ ਰਸਮਾਂ ਨਹੀਂ ਹੋ ਸਕਦੀਆਂ, ਇਹਦਾ ਤਾਂ ਸਿਰ ਹੀ ਨਹੀਂ ਹੈਗਾ, ਇਹਦੀ ਗਤੀ ਨਹੀਂ ਹੋਣੀ, ਇਹਦੀ ਕੋਈ ਅੰਤਮ ਰਸਮ ਨਹੀਂ ਹੋਣੀ, ਸਿਰ ਦਓ ਕਿੱਥੇ ਹੈ? ਕਹਿੰਦੇ ਜੀ ਸਿਰ ਤੇ ਸਿੱਖਾਂ ਕੋਲ ਰਹਿ ਗਿਆ। ਉਹ ਕਹਿੰਦਾ ਫਿਰ ਜਾਓ ਮੰਗ ਕੇ ਲਿਆਓ ਉਹਨਾਂ ਕੋਲੋਂ। ਹੁਣ ਸਿੱਖਾਂ ਦੇ ਕੋਲ ਸਿਰ ਲੈਣ ਜਾਵੇ ਕੌਣ? ਬਥੇਰੇ ਜਰਨੈਲ ਵਜ਼ੀਰ ਖਲੋਤੇ ਸੀ। ਜਦੋਂ ਕਿਰਪਾ ਰਾਮ ਬੱਦੋਕੇ ਗੁਸਾਈਆਂ ਵਾਲਾ ਕਹਿੰਦਾ ਜਾਓ ਜਾ ਕੇ ਲਿਆਓ ਸਿਰ ਸਿੱਖਾਂ ਦੇ ਕੋਲੋਂ, ਤੇ ਲੱਤਾਂ ਕੰਬਣ। ਤੇ ਵਜ਼ੀਰ ਪਤਾ ਕੀ ਕਹਿੰਦੇ ਆ? ਪੰਡਤ ਜੀ, ਹੋ ਸਕਦਾ ਸਿੱਖ ਤੁਹਾਨੂੰ ਕੁਝ ਨਾ ਕਹਿਣ, ਤੁਸੀਂ ਜਾ ਕੇ ਲਿਆ ਦਿਓ। ਕਿਰਪਾ ਰਾਮ ਬੱਦੋਕੀ ਗੁਸਾਈਆਂ ਵਾਲਾ ਆਪ ਆ ਗਿਆ ਸਿੱਖਾਂ ਦੇ ਕੋਲ। ਆ ਕੇ ਸਰਦਾਰ ਚੜ੍ਹਤ ਸਿੰਘ ਉਹਨਾਂ ਦੇ ਕੋਲ ਬੈਠਾ। ਖਾਲਸਾ ਜੀ, ਇੱਕ ਬੇਨਤੀ ਹੈ। ਚੜ੍ਹਤ ਸਿੰਘ ਕਹਿੰਦੇ, ਦੱਸੋ ਪੰਡਤ ਜੀ। ਕਹਿੰਦੇ ਮੇਰੇ ਜਜਮਾਨ ਦਾ ਸਿਰ ਇੱਥੇ ਰਹਿ ਗਿਆ। ਤੇ ਚੜ੍ਹਤ ਸਿੰਘ ਕਹਿੰਦੇ, ਸਿਰ ਕਰਨਾ ਕੀ ਇਹਦੇ ਜਜਮਾਨ ਦਾ? ਉਹ ਕਹਿੰਦੇ ਉਹਦੀਆਂ ਅੰਤਮ ਰਸਮਾਂ ਕਰਨੀਆਂ ਨੇ ਤੇ ਜੇਕਰ ਧੜ ਦੇ ਨਾਲ ਸਿਰ ਨਾ ਹੋਇਆ ਉਹਦੀ ਗਤੀ ਨਹੀਂ ਹੋਣੀ। ਤੇ ਸਰਦਾਰ ਚੜ੍ਹਤ ਸਿੰਘ ਕਹਿੰਦੇ ਸਿਰ ਤੇ ਦੇ ਦਿੰਨੇ ਆ, ਪਰ ਜਿਵੇਂ ਦੀ ਕਰਤੂਤ ਕੀਤੀ ਗਤੀ ਸਿਰ ਦੇ ਨਾਲ ਵੀ ਨਹੀਂ ਹੋਣੀ। ਪੁੱਛਦੇ ਨੇ ਨਿਭਾਈ ਸਿੰਘ ਨੇ, ਨਿਭਾਊ ਸਿੰਘ ਕਿੱਥੇ ਕਰਾੜ ਦਾ ਸਿਰ? ਉਹ ਕਹਿੰਦਾ ਜੀ ਉਹ ਪਿੱਛੇ ਸੁੱਟਿਆ ਸੀ। ਉਹ ਕਹਿੰਦਾ ਲਿਆ ਕੇ ਦੇ ਦਿਓ। ਉਹਨੂੰ ਲਿਆ ਕੇ ਸਿਰ ਵਾਪਸ ਦੇ ਦਿੱਤਾ ਤੇ ਉਸ ਦੀਆਂ ਬਾਅਦ ਦੇ ਵਿੱਚ ਅੰਤਮ ਰਸਮਾਂ ਕੀਤੀਆਂ ਗਈਆਂ। ਉਹਦੇ ਤੋਂ ਬਾਅਦ ਫਿਰ ਉਹਦੇ ਭਰਾ ਜਸਪਤ ਰਾਏ ਦੀ ਮੌਤ ਤੋਂ ਬਾਅਦ ਲਖਪਤ ਰਾਏ ਨੇ ਲਾਹੌਰ ਆ ਕੇ ਸਹੁੰ ਖਾਧੀ ਕਿ ਮੈਂ ਸਿੱਖਾਂ ਦਾ ਖੁਰਾ ਖੂਜ ਮਿਟਾ ਦਊਂਗਾ, ਜਿਹਦੇ ਵਿੱਚੋਂ ਛੋਟਾ ਘੱਲੂਘਾਰਾ ਨਿਕਲਿਆ। ਦਰਅਸਲ ਇਹ ਸਾਡੇ ਇਤਿਹਾਸ ਦਾ ਇੱਕ ਅਹਿਮ ਅੰਸ਼ ਹੈ ਜੋ ਸਾਡੀ ਝੋਲੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਪਾਇਆ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਵਕਤ ਮੇਰਾ ਸਮਾਪਤ ਹੈ। ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।